ਬੂਟਾ ਕੌਣ ਹੈ? ਬਾਬਾ ਜੀ, ਫਟਾਫਟ ਬੋਲੋ, ਸੰਗਤ ਬਹੁਤ ਆ ਬਾਬਾ ਜੀ।
ਬੂਟਾ।
ਹਾਂ ਮਹਾਰਾਜ, ਠੀਕ ਹੈ, ਸੱਤ ਵਜਣਾ। ਦੁਕਾਨ ਤੋਂ ਪਿੱਛੇ ਨੂੰ ਚੱਲੋ ਮਹਾਰਾਜ, ਦੁਕਾਨ ਤੋਂ ਪਿੱਛੇ ਨੂੰ ਚੱਲੋ। ਉੱਥੇ ਜੇ ਦੇਖੋ ਕੌਣ ਆ ਬੂਟਾ।
ਬੂਟਾ ਨਹੀਂ ਹੈਗਾ।
ਹੈਂ?
ਬੂਟਾ ਨਹੀਂ।
ਬੂਟਾ ਨਾਂ ਕਿਹਦਾ ਗਾ ਬਾਈ?
ਬੂਟਾ ਨਹੀਂ ਹੈਗਾ ਜੀ ਉੱਥੇ ਨੇੜੇ।
ਹਾਂ ਮਹਾਰਾਜ, ਠੀਕ ਹੈ, ਸੱਤ ਵਜਣਾ। ਪੁੱਛਦਾ ਮਹਾਰਾਜ ਪਹਿਲਾਂ।
ওই কলমটা আমার মাওলা, আল্লাহু আকবার। ওই কলমটা আমার মাওলার।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਪੰਜਾਬ 'ਚ ਇੰਨੇ ਤਰ੍ਹਾਂ ਦੇ ਬਾਬੇ ਆ ਚੁੱਕੇ ਆ ਨਾ, ਮੈਂ ਤੁਹਾਨੂੰ ਅੱਜ ਗਿਣਾਉਂਦਾ ਹੰਭ ਜੂੰ, ਪਰ ਬਾਬੇ ਨਹੀਂ ਖਤਮ ਹੋਣੇ। ਇਹ ਬਾਬੇ ਦੇਖ ਲਏ ਤੇ ਕਪਿਲ ਸ਼ਰਮਾ ਦਾ ਸ਼ੋਅ ਦੇਖ ਲਿਆ, ਇੱਕੋ ਬਰਾਬਰ ਨੇ। ਚਲੋ ਜੀ, ਆ ਪਹਿਲੇ ਬਾਬੇ ਦੇ ਦਰਸ਼ਨ ਕਰੋ।
ਬੂਟਾ ਕੌਣ ਹੈ? ਬਾਬਾ ਜੀ, ਫਟਾਫਟ ਬੋਲੋ, ਸੰਗਤ ਬਹੁਤ ਆ ਬਾਬਾ ਜੀ।
ਬੂਟਾ।
ਹਾਂ ਮਹਾਰਾਜ, ਠੀਕ ਹੈ, ਸੱਤ ਵਜਣਾ। ਦੁਕਾਨ ਤੋਂ ਪਿੱਛੇ ਨੂੰ ਚੱਲੋ ਮਹਾਰਾਜ, ਦੁਕਾਨ ਤੋਂ ਪਿੱਛੇ ਨੂੰ ਚੱਲੋ। ਉੱਥੇ ਜੇ ਦੇਖੋ ਕੌਣ ਆ ਬੂਟਾ।
ਬੂਟਾ ਨਹੀਂ ਹੈਗਾ।
ਹੈਂ?
ਬੂਟਾ ਨਹੀਂ।
ਬੂਟਾ ਨਾਂ ਕਿਹਦਾ ਗਾ ਬਾਈ?
ਬੂਟਾ ਨਹੀਂ ਹੈਗਾ ਜੀ ਉੱਥੇ ਨੇੜੇ।
ਹਾਂ ਮਹਾਰਾਜ, ਠੀਕ ਹੈ, ਸੱਤ ਵਜਣਾ। ਪੁੱਛਦਾ ਮਹਾਰਾਜ ਪਹਿਲਾਂ, ਪਾ ਵੀ ਕਰਾਇਆ ਤੁਸੀਂ ਨੇ?
ਨਹੀਂ, ਊਂ ਥੋੜੇ ਮੋਟੇ ਪਾ ਕਰਕੇ ਦਿੱਤੇ ਆ।
ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
ਇਹਦਾ ਬਾਬਾ ਤਾਂ ਨਾ ਆਨਲਾਈਨ ਹੀ ਬੈਠਾ ਲੱਗਦਾ ਸਾਲਾ, ਸੀਨ ਕਰਨ ਸਾਰ ਰਿਪਲਾਈ ਆ ਰਿਹਾ। ਇਹਦਾ ਤਾਂ ਇਦਾਂ ਲੱਗਦਾ ਵੀ ਬਾਹਲੇ ਹੀ ਕੱਖ ਵੱਢ ਵੱਢ ਅੱਕਿਆ ਪਿਆ ਹੁੰਦਾ ਜਿਵੇਂ ਘਰਦਿਆਂ ਤੋਂ। ਸਾਲੇ ਨੇ ਮਾੜੀ ਮੋਟੀ ਟ੍ਰੇਨਿੰਗ ਵੀ ਨਹੀਂ ਲਈ, ਸਿੱਧਾ ਹੀ ਆਉਣ ਸਾਰ ਗਰਾਊਂਡ 'ਚ ਉਤਰ ਗਿਆ। ਇਸ ਵਿਚਾਰੇ ਨੂੰ ਯਾਰ ਕੀ ਗਾਲਾਂ ਦਈਏ ਹੁਣ, ਪਤੰਦਰ ਨੇ ਲੋਕਾਂ ਦੀ ਚੱਕ ਚੱਕ ਕੇ ਆਪਦਾ ਕੁੰਡਾ ਕਰਾ ਲੈਣਾ, ਲੋਕਾਂ ਦਾ ਜਾਣਾ ਕੁਛ ਨਹੀਂ, ਇਹਦਾ ਰਹਿਣਾ ਕੁਛ ਨਹੀਂ। ਇੰਨੀ ਜਾਅਲੀ ਐਕਟਿੰਗ ਪਤੰਦਰਾ। ਮੈਂ ਯਾਰ ਇਹ ਸੋਚਦਾ ਵੀ ਇਹ ਇਹੋ ਜਿਹੇ ਲੱਛਣ ਕਰਦੇ ਆ ਤੇ ਸਾਲੀ ਆਪਦੀ ਹਾਸੀ ਕਿਵੇਂ ਕੰਟਰੋਲ ਕਰਦੇ ਹੋਣੇ ਯਾਰ। ਮੈਨੂੰ ਤਾਂ ਅਰਜਨ ਵਾਲੀ ਗੱਲ ਸੱਚੀ ਲੱਗਦੀ ਆ ਵੀ ਬਾਬੇ ਵਾਲਾ ਕੰਮ ਨਾ ਆਪਾਂ ਨੂੰ ਵੀ ਸ਼ੁਰੂ ਕਰਨਾ ਹੀ ਪੈਣਾ।
ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾਂ।
ਲੋਕਾਂ ਦਾ ਭਲਾ ਹੋਵੇ ਜਾਂ ਨਾ ਹੋਵੇ, ਲੋਕਾਂ ਦੇ ਤੀਰ ਤੁੱਕੇ ਚੱਲਣ ਨਾ ਚੱਲਣ, ਆਪਣੀ 2 ਮਹੀਨਿਆਂ 'ਚ ਫੋਰਚੂਨਰ ਪੱਕੀ ਆ। ਜਿਹੜਾ ਬਾਬਾ ਆਉਂਦਾ 2 ਮਹੀਨੇ ਕੰਮ ਕਰਦਾ ਹੋਣਾ ਵੱਧ ਤੋਂ ਵੱਧ, ਉਸ ਤੋਂ ਬਾਅਦ ਚੰਗੀਆਂ ਚੰਗੀਆਂ ਗੱਡੀਆਂ ਬਾਬੇ ਦੇ ਥੱਲੇ, ਚੰਗੀਆਂ ਚੰਗੀਆਂ ਭਗਤਨੀਆਂ ਬਾਬੇ ਕੋਲੇ।
मौसम तो ऐसा लग रहा है दिल गार्डन गार्डन हो रहा है, बहुत मजा आ रहा है यहाँ पे।
ਬਾਬਾ ਜੀ, ਇੱਕ ਨਾ ਟੈਂਪੂਆਂ ਦਾ ਮੁੱਦਾ ਬੜਾ ਚੱਲਿਆ ਹੋਇਆ ਪੰਜਾਬ 'ਚ, ਇਹਨਾਂ ਤੇ ਕੀ ਕਹਿਣਾ ਚਾਹੋਗੇ, ਟੈਂਪੂ ਜਿਹੜੇ ਹੁੰਦੇ ਆ?
क्या बोलूं क्या अब मैं इस पे?
मैं कुछ बोल ही नहीं सकता।
ਉਹ ਮੈਂ ਨਹੀਂ ਕਰਨਾ ਵੀਰੇ ਗੱਲਾਂ ਕੋਈ ਗੱਲਾਂ ਮੈਂ ਨਹੀਂ, ਨਹੀਂ, ਉਹ ਜਾਨੀ ਆ ਕਿ ਮਾਰਦਾ ਉਹ ਨਹੀਂ, ਉਹ ਗੱਲਾਂ ਤਾਂ ਮੈਂ ਕਰਨੀ ਨਹੀਂ। ਬੰਦਾ ਨਾ ਜਾਨੀ ਆ ਉਹ।
ਮੈਂ ਕਹਿਣਾ ਸਵਾਦ ਹੀ ਲਿਆਤਾ, ਸਿਰਾ ਕਰਵਾਤਾ। ਜਿਹੜੀ ਆ ਪਾਣੀ 'ਚ ਭਿਉਂ ਕੇ ਨਹੀਂ ਮਾਰਦੇ ਹੁੰਦੇ, ਉਹ ਮਾਰੀ ਆ ਪੱਤਰਕਾਰ ਦੇ ਤਾਂ। ਇਹ ਪੱਤਰਕਾਰ ਤਾਂ ਨਹੀਂ ਅੱਗੇ ਤੋਂ ਕਿਸੇ ਨੂੰ ਇਹੋ ਜਿਹੇ ਕੁਐਸਚਨ ਕਰਦਾ, ਕਿਉਂਕਿ ਸਾਡੇ ਸਿੰਗਰਾਂ ਤੇ ਸਮਾਜ ਸੇਵੀਆਂ ਕੋਲੇ ਕੰਮ ਹੀ ਇੱਕ ਰਹਿ ਗਿਆ। ਜੇ ਕੋਈ ਮੁੱਦਾ ਨਹੀਂ ਮਿਲਦਾ ਤਾਂ ਇਸ ਟੌਪਿਕ ਬਾਰੇ ਲੱਗ ਜਾਓ, ਇਹਨਾਂ ਨੂੰ ਨਿੰਦੀ ਜਾਓ ਬੈਠੇ ਪੋਡਕਾਸਟਾਂ 'ਤੇ। ਤੁਹਾਡੀ ਸਾਰੀ ਇੰਟਰਵਿਊ ਇਹਨਾਂ ਨੂੰ ਨਿੰਦਣ 'ਚ ਲੰਘ ਜਾਣੀ ਆ, ਕਿਉਂਕਿ ਇਹਨਾਂ ਨੂੰ ਕ੍ਰੋਸ ਕੁਐਸਚਨ ਤਾਂ ਕੋਈ ਕਰ ਹੀ ਨਹੀਂ ਰਿਹਾ ਵੀ ਸਾਲਿਓ ਪੱਤਰਕਾਰ ਹੋ ਤੁਸੀਂ, ਕੋਈ ਚੱਜ ਦਾ ਕੁਐਸਚਨ ਕਰ ਲਓ। ਪਰ ਆਹ ਜਿਹੜੀ ਬਾਬੇ ਨੇ ਕਰੀ ਆ ਨਾ, ਆਹ ਮਰਦਾਂ ਵਾਲੀ ਗੱਲ ਕਰੀ ਆ। ਆਹ ਪੱਤਰਕਾਰ ਮਹਿਕਮੇ ਵਾਲੇ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬੰਦਿਆਂ ਵਾਂਗੂ ਜਾਂ ਤਾਂ ਕੋਈ ਢੰਗ ਦੇ ਪੋਡਕਾਸਟ ਕਰਨ ਲੱਗ ਜਾਓ, ਚੰਗੀਆਂ ਇੰਟਰਵਿਊਆਂ ਕਰਨ ਲੱਗ ਜਾਓ, ਨਹੀਂ ਸਾਲੇ ਤੁਹਾਡੇ ਵੀ ਹੁਣ ਇਹੋ ਜਿਹੀ ਜੁੱਤੀ ਫਿਰਨੀ ਹੈ ਜਿਵੇਂ ਨੇਪਾਲ ਵਾਲਿਆਂ ਦੇ ਫਿਰੀ ਆ। ਜਿਉਂ ਚੱਕਦਾ ਮਾਈਕ ਭੋਰੀ ਜਾਣਗੇ ਭੈਣ ਨੇ ਹੱਥਾਂ ਤੱਕ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਤੇ ਗਿਆ ਮੈਰਿਜ ਉੱਤੇ ਇੱਕ ਗਾਣਾ ਬੜਾ ਚੱਲੇ, ਪਤਾ ਨਹੀਂ ਕਿਹੜਾ ਗਾਣਾ ਸੀਗਾ। ਗਾਣਾ ਚੱਲੇ, ਪਿੰਡ ਸਾਰਾ ਬਣਿਆ ਪਿਆ ਗੈਂਗਲੈਂਡ, ਤੂੰ ਆਖਦੀ ਸ਼ਹਿਰ ਨੂੰ ਆ ਜਾ, ਐਦਾਂ ਹੀ ਸ਼ਾਇਦ ਨਾ, ਪਿੰਡ ਪਿਆ ਬਣਿਆ ਗੈਂਗਲੈਂਡ, ਗੈਂਗਲੈਂਡ। ਵੀ ਉਹਨੇ ਦੇਖੋ ਆਪਣੇ ਪਿੰਡ ਨੂੰ, ਆਪਣੇ ਦੇਸ਼ ਨੂੰ ਗੈਂਗਲੈਂਡ ਬਣਾਤਾ। ਤੇ ਮੈਨੂੰ ਪਰਮੇਸ਼ਵਰ ਕਹਿੰਦਾ, ਇਹਨਾਂ ਲੋਕਾਂ ਨੇ ਗੈਂਗਲੈਂਡ ਬਣਾਇਆ, ਤੂੰ ਗੋਡਲੈਂਡ ਬਣਾਉਣਾ, ਗੋਡਲੈਂਡ। ਇਹ ਪਰਮੇਸ਼ਵਰ ਦਾ ਲੈਂਡ ਆ, ਇਹ ਪਰਮੇਸ਼ਵਰ ਦਾ ਲੈਂਡ। ਅੰਮ੍ਰਿਤਸਰ ਦੀ ਧਰਤੀ ਪਰਮੇਸ਼ਵਰ ਦੀ ਧਰਤੀ ਆ।
ਮੈਨੂੰ ਲੱਗਾ ਕੋਈ ਢੰਗ ਦੀ ਗੱਲ ਕਰੂ। ਪਰਮੇਸ਼ਰ ਨੇ ਨਾ ਥੱਲੇ ਤੇਰੇ ਆਪ ਆ ਕੇ ਥੱਪੜ ਮਾਰਨਾ ਜਿਹੜਾ ਤੂੰ ਸੰਘ ਅੱਡ ਰਿਹਾ। ਸਾਲੇ ਖਾ ਕੇ ਜੀਭ ਵਾਲੀਆਂ ਜਿਉਂ ਲੱਗਦੇ ਆ ਪਿੱਟਣ, ਨਾ ਇਹਨਾਂ ਨੂੰ ਕੋਈ ਰੋਕਣ ਵਾਲਾ ਨਾ ਟੋਕਣ ਵਾਲਾ। ਭੈਣ ਦਨੇ ਰੱਬ ਦੇ ਨਾਂ ਤੇ ਇੰਨਾ ਜਨਤਾ ਦਾ ਫੁੱਦੂ ਲਾਉਂਦੇ ਆ। ਤੇ ਯਾਰ ਇੱਕ ਮੈਨੂੰ ਇਹ ਕਨਸੈਪਟ ਨਹੀਂ ਇਹਨਾਂ ਦਾ ਸਮਝ ਆਉਂਦਾ, ਜਿੰਨੇ ਆਹ ਬਾਬੇ ਪੀਰ ਭੂਤਾਂ ਚੰਡੇਲਾਂ ਵਾਲੇ ਆ, ਇਹ ਸਾਲੇ ਸਿੰਗਰਾਂ ਦੇ ਗਾਣੇ ਕਿਉਂ ਰੀਮਿਕਸ ਕਰਦੇ ਆ?
कैसे कैसे लोग रहते हैं यार यहाँ पर।
ਹੁਣ ਗੈਂਗਲੈਂਡ ਨੂੰ ਗੋਡਲੈਂਡ ਬਣਾਉਣ ਨੂੰ ਫਿਰਦਾ। ਜਿੱਦਾਂ ਦੀਆਂ ਇਹਦੀਆਂ ਹਰਕਤਾਂ, ਗੋਡਲੈਂਡ ਤਾਂ ਨਹੀਂ ਬਣਦਾ, ਇਹ ਕੁਝ ਹੋਰ ਬਣਦਾ ਜਾ ਰਿਹਾ।
ਮੇਰੀ ਦੇਖ ਲਿਆ ਸੀ ਉਹਨੇ ਕੋਈ ਪੈਰ ਦੱਬਦਾ ਗਿਆ ਬੰਦਾ ਭੜਕਾਉਣ ਜਲੰਧਰ ਨੀ।
क्या बोलूं मैं इस पे? क्या बोलूं क्या अब मैं इस पे? मैं कुछ बोल ही नहीं सकता।
ਬੁੱਢੀ ਕਹਿੰਦੀ ਪਰਾਂ ਹੋ, ਮੈਂ ਉੱਡ ਕੇ ਦਿਖਾਉਣੀ ਆ, ਤੈਨੂੰ ਤਾਂ ਉੱਡਣਾ ਹੀ ਨਹੀਂ ਆਉਣਾ। ਜੇ ਤੂੰ ਐਂ ਉੱਡਦਾ ਰਿਹਾ ਤਾਂ ਕਿਸੇ ਨੇ ਯਕੀਨ ਹੀ ਨਹੀਂ ਕਰਨਾ ਵੀ ਬਾਬਾ ਸੱਚੀਂ ਆਇਆ ਸੀ।
तो ग्रेविटी कहाँ गई इसमें?
ग्रेविटी गई माचुदा ने, ऐसी कोई चीज ही नहीं होती है।
ਆਹ ਬੁੜੀਆਂ ਨੂੰ ਨਾ ਕੰਮ ਕਰਨ ਵੇਲੇ ਸਰਵਾਈਕਲ ਹੋ ਜਾਂਦਾ ਆ। ਹੁਣ ਦੇਖ ਲਓ, 360 ਡਿਗਰੀ ਤੋਂ ਧੌਣ ਘੁਮਾ ਕੇ ਲਿਆ ਰਹੀ ਆ। ਪੈ ਰਿਹਾ ਫਰਕ ਮਾਂ ਦੀ ਧੀ ਨੂੰ। ਆ ਮਾਤਾ ਨੂੰ ਜਾਂ ਜੋ ਇਹ ਪੀਰ ਬਾਬੇ ਆ ਰਹੇ ਆ, ਉਹ ਮੁਸ਼ਕੇ ਵੇ ਲੋਕਾਂ 'ਚ ਹੀ ਕਿਉਂ ਆ ਰਹੇ ਆ? ਯਾਰ ਤੁਸੀਂ ਬਾਬੇ ਹੋ, ਪੀਰ ਹੋ, ਕਿਸੇ ਢੰਗ ਦੇ ਅਮੀਰ ਬੰਦੇ 'ਚ ਤਾਂ ਆ ਜਾਓ ਜਿੱਥੇ ਐਸ਼ ਵੀ ਲੈ ਸਕੋ। ਉੱਪਰੋਂ ਜਿਹੜੇ ਆ ਪੀਰ ਫਕੀਰ ਬਾਬੇ ਆਉਣਗੇ, ਪਤੰਦਰ ਆਉਣ ਸਾਰ ਹੀ ਸਿਰ ਜੂਸਰ ਵਾਂਗੂ ਚਲਾ ਦਿੰਦੇ ਆ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਜਿਉਂ ਲੱਗਦੇ ਆ ਘੁਮਾਉਣ, ਪਤੰਦਰ ਵਾਲੀ ਨਹੀਂ ਆਉਣ ਦਿੰਦੇ ਯਾਰ। ਦੇ ਦੇ ਗੇੜਾ, ਦੇ ਦੇ ਗੇੜਾ, ਲੈ ਗੇੜਾ ਐ। ਮੈਂ ਜਦੋਂ ਇਹਨਾਂ ਦਾ ਪਹਿਲੀ ਵਾਰ ਆਹ ਸਾਰਾ ਸੀਨ ਦੇਖਿਆ, ਸਾਰਾ ਇਹਨਾਂ ਦਾ ਨਜ਼ਾਰਾ ਦੇਖਿਆ, ਸਾਲਾ ਮੈਨੂੰ ਉਦੋਂ ਕਨਸੈਪਟ ਸਮਝ ਆਇਆ, ਬਾਬਾ ਪੀਰਾਂ ਦਾ ਇਹਨਾਂ ਦਾ ਕੋਈ ਕੁਛ ਨਹੀਂ ਆਉਂਦਾ। ਕਿਉਂਕਿ ਮੈਂ ਜਿਨ੍ਹਾਂ ਦੇ ਇਹ ਸੀਨ ਦੇਖਿਆ ਸੀ ਨਾ, ਉਹ ਗਾਂਹ ਦੀ ਗਾਂਹ ਬੰਦਾ ਸੀ, ਤੀਵੀਂ ਬਾਜ ਬੰਦਾ ਨਹੀਂ ਹੁੰਦਾ ਉਹ। ਉਹ ਜਨਾਨੀਆਂ ਤੋਂ ਖਾ ਖਾ ਪੈਸੇ ਆਪਦਾ ਡੰਗ ਸਾਰਦਾ ਸੀ। ਪਿਓ ਉਹਦਾ ਕੁਛ ਕਰਦਾ ਨਹੀਂ ਸੀ, ਠੀਕ ਹੈ, ਤੇ ਉਹਦੀ ਮਾਂ ਲਾਉਂਦੀ ਹੁੰਦੀ ਸੀ ਚੌਂਕੀ, ਤੇ ਉਹ ਚੌਂਕੀ ਲਾਉਣੀ ਉਹਨੇ, ਤੇ ਪਤੰਦਰਾਂ ਨੇ ਵੀਰਵਾਰ ਵਾਲੇ ਦਿਨ ਚੰਗੇ ਪੈਸੇ ਕੁੱਟਣੇ। ਫੇਰ ਸਾਲਾ ਮੈਨੂੰ ਕਨਸੈਪਟ ਸਮਝ ਆਇਆ ਵੀ ਲੋਕਾਂ ਦਾ ਭਲਾ ਹੋਵੇ ਨਾ ਹੋਵੇ, ਇਹਨਾਂ ਦੇ ਪਰ ਚੰਗਾ ਕੰਮ ਚੱਲਦਾ। ਪਤੰਦਰਾਂ ਨੇ ਦਿਨਾਂ 'ਚ ਹੀ ਕੋਠੀ ਪਾਤੀ ਸੀ ਉਹਨਾਂ ਨੇ, ਤੇ ਉਹੀ ਕੰਮ ਸਾਲਾ ਇਹਨਾਂ ਦਾ। ਇਹ ਸਾਲੇ ਲਾਉਂਦੇ ਆ ਇਕੱਲੇ ਤੁੱਕੇ, ਦਸਾਂ 'ਚੋਂ ਇੱਕ ਨਾ ਇੱਕ ਦਾ ਤਾਂ ਕੁਛ ਨਾ ਕੁਛ ਤਾਂ ਹੋ ਹੀ ਜਾਣਾ, ਤੇ ਫਿਰ ਇਹਨਾਂ ਦੀਆਂ ਫੋਰਚੂਨਰਾਂ ਪੱਕੀਆਂ ਹੁੰਦੀਆਂ। ਲੋਕ ਆ ਨਾ ਜਿਹੜੇ, ਇਹ ਗਰੀਬ ਦਾ ਭਲਾ ਕਰਨ ਨਾਲੋਂ ਇਹਨਾਂ ਦੇ ਥੱਲੇ ਪੈਣਾ ਜ਼ਿਆਦਾ ਪਸੰਦ ਕਰਦੇ ਆ।
रुको जरा, सबर करो, बोला धक्का मुक्की नहीं।
आज के लिए फिलहाल इतना ही। आपकी तरह मैं भी मायूस हूं, लेकिन उम्मीद पर दुनिया कायम है।
ਦੇਖੋ, ਆਹ ਵੀਡੀਓ 'ਚ ਕਈਆਂ ਦੀਆਂ ਫੀਲਿੰਗਾਂ ਹਰਟ ਹੋਈਆਂ ਹੋਣਗੀਆਂ, ਕਿਉਂਕਿ ਚਲੋ ਮੈਨੂੰ ਵੀ ਐਂ ਸੀ ਕੀ ਪਤਾ ਕੋਈ ਚਲੋ ਚੱਜ ਦੀ ਤਾਂ ਨਿਕਲ ਆਉਂਦੀ। ਉਹ ਭੈਣ ਦੇ ਯਾਰੋ, ਬੱਸ ਕਰੋ ਜਲੂਸ ਕੱਢਣਾ। ਐਡੀਆਂ ਐਡੀਆਂ ਦਾੜ੍ਹੀਆਂ ਰੱਖ ਲੈਣਗੇ, ਚਿੱਟੀ ਹੋ ਗਈ ਦਾੜ੍ਹੀ ਪਰ ਅਕਲ ਨਾ ਆਈ ਤੁਹਾਨੂੰ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਸਾਰੀ ਉਮਰ ਕੱਢਤੀ, ਕੋਈ ਅਕਲ ਲੈ ਲੈਣੀ ਸੀ ਯਾਰ। ਇਹ ਲੋਕਾਂ ਦੀ ਨਾ ਦਾਤ ਦੇਣ ਵਾਲੀ ਆ। ਪਹਿਲੀ ਗੱਲ ਤਾਂ ਜਿਹੜੀ ਇਹਨਾਂ 'ਚ ਹਿੰਮਤ ਆਉਂਦੀ ਆ, ਪਤਾ ਨਹੀਂ ਕਿੱਥੋਂ ਆਉਂਦੀ ਆ, ਕਿਉਂਕਿ ਸਾਰੇ ਟੱਬਰ ਦਾ ਜਲੂਸ ਕੱਢਣਾ ਹੁੰਦਾ ਇਹਨਾਂ ਨੇ ਨਾਲ ਦੀ ਨਾਲ। ਤੇ ਜਿਹੜੀਆਂ ਇਹ ਐਟਮਾਂ ਕਰਦੇ ਆ ਤੇ ਜਾਂ ਇਹ ਜਿਹੜਾ ਕੁਛ ਵੀ ਜਲੂਸ ਕੱਢਦੇ ਆ, ਸਾਲਾ ਇਹਨਾਂ ਨੂੰ ਦੇਖ ਕੇ ਨਾ ਤਾਂ ਲੋਕਾਂ ਨੂੰ ਹਾਸਾ ਆਉਂਦਾ, ਨਾ ਆਹ ਜਿਹੜੇ ਨਾਲ ਦੇ ਹੁੰਦੇ ਆ ਇਹਨਾਂ ਨੂੰ ਹਾਸਾ ਆਉਂਦਾ। ਭੈਣ ਦੇ ਨੇ ਸਾਡੇ ਵਾਲੇ ਬਾਬੇ ਬਣ ਜਾਣ, ਮੈਨੂੰ ਲੱਗਦਾ ਇਹ ਰੋਜ਼ ਛਿੱਤਰ ਖਾ ਕੇ ਆਇਆ ਕਰਨਗੇ। ਇਹਨਾਂ ਨੂੰ ਸਾਲਿਆਂ ਨੂੰ ਜਮਾਂ ਹੀ ਪਤੰਦਰ ਇੰਨੇ ਸੀਰੀਅਸ ਹੋ ਕੇ ਬਹਿ ਜਾਂਦੇ ਯਾਰ। ਬਾਬਿਆਂ ਨੇ ਭੁਰਨ ਦਾ ਠੇਕਾ ਲੈ ਰੱਖਿਆ, ਆਪਣੀਆਂ ਮਾਈਆਂ ਬੀਬੀਆਂ ਨੇ ਪੂਰਾ ਭਰਵਾਉਣ ਦਾ ਠੇਕਾ ਲੈ ਰੱਖਿਆ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਬਾਬਿਆਂ ਦੀ ਅੱਜ ਆਪਾਂ ਲੜੀ ਟੁੱਟਣੀ ਨਹੀਂ ਦੇਣੀ। ਇਹ ਨੇ ਕਚੀਚੀਆਂ ਵਾਲੇ ਬਾਬਾ ਜੀ।
ਇਹਨਾਂ ਦੀ ਇੱਕੋ ਇੱਕ ਪ੍ਰਾਪਤੀ ਆ, ਇਹਨਾਂ ਨੇ ਪਹਾੜਾਂ 'ਚ ਜਾ ਕੇ ਜੰਗਲੀ ਹਾਥੀ ਦਾ ਸਭ ਕੁਝ ਮੂੰਹ 'ਚ ਪਾ ਲਿਆ ਸੀ ਤੇ ਬਸ ਉਦੋਂ ਦਾ ਇਹਨਾਂ ਨੂੰ ਕਚੀਚੀਆਂ ਚੜ੍ਹਨ ਲੱਗੀਆਂ ਹੋਈਆਂ। ਇਹ ਬਾਬਾ ਇੱਕੋ ਚੀਜ਼ ਨਾਲ ਖੁਸ਼ ਹੁੰਦਾ, ਤੁਸੀਂ ਘਰੋਂ ਜਾਣਾ, ਲਾਲ ਮਿਰਚਾਂ ਲੈ ਕੇ ਜਾਣੀਆਂ, ਹਰੀਆਂ ਮਿਰਚਾਂ ਵੀ ਲੈ ਕੇ ਜਾਣੀਆਂ ਤੇ ਪੀਸੀਆਂ ਹੋਈਆਂ ਵੀ ਮਿਰਚਾਂ ਲੈ ਕੇ ਜਾਣੀਆਂ। ਉਹ ਜਾਣ ਸਾਰ ਬਾਬੇ ਦੀ ਪਿੱਠ 'ਚ ਪਾ ਦੇਣੀਆਂ, ਬਸ ਤੁਹਾਡੇ ਵਿਗੜੇ ਕੰਮ ਸਾਰੇ ਰਾਸ ਆ ਜਾਣੇ ਆ। ਆਹ ਕੁੜੀ ਜਾਵੇ ਕੇਸਰੀ ਸਿਰਾਂ ਤੇ ਬੰਨ੍ਹ ਕੇ, ਸਾਲਿਓ ਸ਼ਰਮ ਕਰ ਲੋ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਘੱਟ ਸੀ ਜੋ ਤੁਸੀਂ ਆਹ ਚੇਲੇ ਚਪਟਿਆਂ ਦੇ ਸਿਰ ਝੁਕਾਉਂਦੇ ਫਿਰ ਰਹੇ ਹੋ। ਕੀ ਪੰਜਾਬ 'ਚ ਦੱਸਾਂਗੇ ਪੁੱਤ, ਇੱਥੇ ਤਾਂ ਇਕੱਲੇ ਜਾਂ ਤਾਂ ਟੈਂਪੂ ਆ ਜਾਂ ਬਸ ਆਹ ਬਾਬੇ ਆ। ਓਏ ਹੋਰ ਕੁਛ ਮਹਾਰਾਜ ਕਰ ਲੋ, ਕੋਈ ਡੱਕਾ ਤੋੜ ਲੋ, ਇਹਨੂੰ ਤਾਂ ਸਾਲਿਓ ਦਿਹਾੜੀਆਂ ਕਰ ਲੋ, ਘੱਟੋ ਘੱਟ ਲੋਕਾਂ 'ਚ ਇੱਜ਼ਤ ਤਾਂ ਬਣੀ ਰਹੂ।
ਹੁਣ ਇਹਨਾਂ ਦੀ ਭੈਣ ਦੀ ਘੂਸੇ ਇਹਨਾਂ ਦੀ ਕੋਈ।
ਹੋਲਡ ਵਾਲਿਆਂ ਦੀ ਭੈਣ ਦੀ ਲੰਨ, ਫੱਕ you.
ওই কলমটা আমার মাওলা, আল্লাহু আকবার। ওই কলমটা আমার মাওলা, লা ইলাহা।
क्या बोलूं मैं इस पे? क्या बोलूं क्या अब मैं इस पे? मैं कुछ बोल ही नहीं सकता।
ਲਓ ਜੀ ਇੱਕ ਹੋਰ ਬਾਬਾ, ਕਿਉਂ ਪੈਂਦੀ ਆ ਧੱਕ ਚੈਂਪੀਅਨ, ਮੰਨਦੇ ਹੋ ਫਿਰ ਬਾਬਿਆਂ ਨੂੰ? ਇੰਨੇ ਤਾਂ ਨਾ ਦੇਸ਼ਾਂ 'ਚ ਭੁਚਾਲ ਨਹੀਂ ਆਉਂਦੇ ਜਿੰਨੇ ਬਾਬੇ ਪੈਦਾ ਹੋ ਰਹੇ ਆ। ਇੱਟ ਚੁੱਕੋ ਬਾਬਾ ਨਿਕਲ ਰਿਹਾ, ਕਿਤੇ ਬੋਰ ਕਰ ਲਓ ਉੱਥੇ ਬਾਬਾ ਨਿਕਲ ਰਿਹਾ, ਮਤਲਬ ਯਾਰ ਹਰ ਘਰ 'ਚ ਬਾਬਾ ਮਿਲ ਰਿਹਾ। ਕਿਆ ਬਾਤ ਹੈ। ਤੇ ਬਾਬੇ ਵੀ ਸਿਰਾਂ ਤੋਂ ਸਿਰਾ। ਮੈਨੂੰ ਲੱਗਦਾ ਐਕਟਰਾਂ ਨੂੰ ਇਹਨਾਂ ਨੇ ਪਿੱਛੇ ਛੱਡ ਦੇਣਾ ਜਿੱਦਾਂ ਦੇ ਇਹਨਾਂ ਦੇ ਹਾਲਾਤ ਆ। ਕੁੜੀ ਚੋਦ ਹੱਸ ਹੱਸ ਬੱਖੀਆਂ ਇਕੱਠੀਆਂ ਹੋ ਗਈਆਂ, ਪਰ ਬਾਬਿਆਂ ਦੇ ਲੱਛਣ ਨਹੀਂ ਮੁੱਕ ਰਹੇ ਯਾਰ। ਇਹ ਬਾਬਿਆਂ ਨੂੰ ਯਾਰ ਆਪਦੀਆਂ ਵੀਡੀਓ ਦੇਖ ਕੇ ਨਹੀਂ ਹਾਸਾ ਆਉਂਦਾ, ਜਾਂ ਇਹਨਾਂ ਦੇ ਪਰਿਵਾਰ ਦੇ ਕਹਿੰਦੇ ਨਹੀਂ ਹੋਣੇ ਯਾਰ।
ਫੇਰ ਕਹਿੰਦਾ ਬੂਟਾ ਗਾਲਾਂ ਕੱਢਦਾ।
ਉਹ ਦੇਖੀ, ਉਹ ਦੇਖੀ, ਬਾਬਾ ਹੀ ਰਗੜਤਾ ਪਤੰਦਰਾਂ ਨੇ ਉਹ। ਸਾਲਾ ਯਾਰ ਕੀ ਚੱਲ ਰਿਹਾ ਓਏ। ਬਾਬੇ ਨੂੰ ਤਾਂ ਛੱਡ ਦੋ ਯਾਰ, ਬਾਬੇ ਦੀਆਂ ਪੱਪੀਆਂ ਲੈਣ ਲੱਗ ਗਏ। ਮੇਰੇ ਤਾਂ ਯਾਰ ਹੱਥ ਖੜੇ ਆ ਬਾਈ, ਮੈਂ ਇਹ ਤੋਂ ਬਾਅਦ ਬਾਬੇ ਨੂੰ ਨਹੀਂ ਦੇਖ ਸਕਦਾ। ਮੇਰਾ ਦੇਖਦੇ ਦੇਖਦੇ ਨਾ ਢਿੱਡ ਇਕੱਠਾ ਹੋ ਚੁੱਕਿਆ, ਪਰ ਬਾਬਿਆਂ ਦੀਆਂ ਬਕਚੋਦੀਆਂ ਨਹੀਂ ਮੁੱਕ ਰਹੀਆਂ। ਐਡੇ ਸਾਲੇ ਘੂਸੇ ਭੂਰਨੇ ਲੋਕ ਯਾਰ। ਮੈਂ ਕਹਿਣਾ ਜਿਹੜਾ ਬੰਦਾ ਡਿਪਰੈਸ਼ਨ 'ਚ ਆ ਨਾ, ਉਹਨੂੰ ਆਹ ਪੰਜਾਬ ਦੇ ਬਾਬੇ ਦਿਖਾਓ ਇਕੱਲੇ। ਕੁਛ ਨਹੀਂ ਕਰਨਾ ਤੁਸੀਂ, ਬਾਬਿਆਂ ਕੋਲੇ ਲੈ ਕੇ ਜਾਓ। ਬੰਦਾ ਡਿਪਰੈਸ਼ਨ ਚੋਂ ਬਾਹਰ ਛੱਡੋ, ਬੰਦਾ ਕੋਮਾ ਚੋਂ ਨਾ ਬਾਹਰ ਆ ਜੇ ਤੱਕ ਇਹੋ। ਕਿਉਂਕਿ ਰੀਅਲ ਕਾਮੇਡੀ ਹੈ ਨਾ ਜਿਹੜੀ ਰੂਟਸ ਵਾਲੀ ਕਾਮੇਡੀ ਹੁੰਦੀ ਆ, ਉਹ ਤਾਂ ਸਾਲੀ ਇੱਥੇ ਹੋ ਰਹੀ ਆ। ਬਾਕੀ ਤਾਂ ਐਵੇਂ ਡਾਇਲੋਗ ਲਿਖ ਰਹੇ ਆ।
ਮਾਂ ਚੋਦਤੀ ਬਾਪੂ ਕਹਿ ਕੇ, ਮੈਂ ਤਾਂ ਸੂਆ ਟੱਪ ਜਾਣਾ, ਮੈਂ ਤਾਂ ਭੈਣ ਚੋਦਤੀ ਸਾਰੇ ਕੰਮ ਦੀ ਤਾਂ।
ਚਲੋ ਜੀ, ਬਾਬਿਆਂ ਦੇ ਟਕਵਾਂਝ ਚੱਲਦੇ ਰਹਿਣੇ ਆ। ਜੇਕਰ ਤੁਹਾਡੇ ਤੋਂ ਵੀ ਬਾਬਾ ਬਣਿਆ ਜਾਂਦਾ ਤਾਂ ਬਣ ਜਾਓ, ਕਿਉਂਕਿ ਪੜ੍ਹਾਈਆਂ ਲਿਖਾਈਆਂ 'ਚ ਰਿਹਾ ਨਹੀਂ ਕੁਛ, ਸਕੋਪ ਹੀ ਸਾਲਾ ਬਾਬਿਆਂ ਵਾਲੇ ਕੰਮਾਂ 'ਚ ਰਹਿ ਗਿਆ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।